ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੂੰਹ ਕੀ ਉਚਰੈ ਸ਼ਾਸਤਰ, ਖਟ ਪਿੰਗ ਗਿਨ ਚੜ ਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰਹੀ, ਸੀਸ ਦੀਆ ਪਰ ਸੀ ਨ ਉਚਰਹੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਉਰ ਨ ਦੀਆ। ਠੀਕੁਰ ਪੂਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂੰ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ। ਜੈ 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 ਸਿਰ ਲੋਕ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ।
ਕੀਨੋ ਬਟੋ ਕਲੋ। ਤਿਲਕ ਜਨਉ ਰਾਖਾ ਪ੍ਰਭ ਤਾ ਕਾ, ਤਿਲਕ ਜਨਉ ਰਾਖਾ ਪ੍ਰਭ ਤਾ ਕਾ। ਤਿਲਕ ਜਨਉ ਰਾਖਾ ਪ੍ਰਭ ਤਾ ਕਾ, ਕੀਨੋ ਬਟੋ ਕਲੋ ਮੈਂ। ਸਾਧਨ ਹੇਤ ਹਿਤ ਜਿਨ ਕਰੀ,
ਸੀਸ ਦੀਆ
ਧਰਮ ਸੇਤ ਸਾਚਾ ਜਿਨ ਕੀਆ, ਦੀਆ ਪਰਸੇਤ ਨ ਦੀਆ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਗੁਰੂ ਕੀ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ, ਜਿਹੜੀਆਂ ਸੰਗਤਾਂ ਅਜੇ ਤੱਕ ਘਰਾਂ ਚੋਂ ਨਹੀਂ ਆਈਆਂ, ਘੰਟਾ ਸਵਾ ਘੰਟਾ ਲਾਉਣਾ, ਸ਼ਾਇਦ ਕਿਸੇ ਦਾ ਉਹਦੇ ਵਿੱਚ ਭਲਾ ਹੋ ਸਕੇ। ਸਤਿਗੁਰੂ ਕਿੰਨਾ ਸਾਨੂੰ ਬਾਰ-ਬਾਰ ਬੁਲਾਉਂਦੇ ਆ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰਬਾਣੀ ਗਾਵੈ ਭਾਈ, ਇਹ ਸਫਲ ਸਦਾ ਸੁਖਦਾਈ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਗੁਰੂ ਬਾਰ-ਬਾਰ ਬੁਲਾਉਂਦੇ ਆ। ਕਿਉਂ ਬੁਲਾਉਂਦੇ ਆ? ਇਹ ਕਲਯੁਗੀ ਜੀਵ ਦਾ ਭਲਾ ਹੋ ਜਾਵੇ ਸੰਗਤ ਦੇ ਵਿੱਚ ਆ ਕੇ। ਜਿਹੜਾ ਕੋਈ ਆ ਸਕਦਾ ਆਪਣੇ ਘਰਾਂ ਤੋਂ, ਜਿੱਥੇ ਤੱਕ ਜਾਂਦੀ ਹੈ ਨਾ ਸਪੀਕਰ ਦੀ ਆਵਾਜ਼, ਆਪਣੇ ਘਰਾਂ ਤੋਂ ਉੱਠ ਕੇ ਥੋੜ੍ਹਾ ਜਿਹਾ ਸਮਾਂ ਕੇਰਾਂ ਉੱਠਣ ਦੀ ਉਹ ਘੋਲ ਹੈ, ਫਿਰ ਤਾਂ ਗੁਰੂ ਕਿਰਪਾ ਕਰਨਗੇ, ਆਪ ਬਖਸ਼ਿਸ਼ ਕਰਨਗੇ ਔਰ ਆਪ ਨਿਵਾਜਣਗੇ ਵੀ ਤੇ ਸਾਨੂੰ ਸਾਧ ਸੰਗਤ ਜੀਓ ਇਹਦੀ ਬਦੌਲਤ ਪ੍ਰਾਪਤ ਵੀ ਹੋਵੇਗਾ ਕੁਛ। ਜਿੰਨੀ ਕੁ ਸੰਗਤ ਆਈ ਹੈ, ਤੁਸੀਂ ਸਾਰੇ ਧੰਨਤਾ ਦੇ ਯੋਗ ਹੋ। ਤੁਹਾਡੀ ਮੇਰੀ ਸਾਰਿਆਂ ਦੀ ਗੁਰੂ ਨਾਲ ਫਤਿਹ ਦੁਆਰਾ ਗੁਰਮਤਿ ਦੀ ਸਾਂਝ ਬਣ ਸਕੇ। ਦੋਨੋਂ ਹੱਥ ਜੋੜ ਕੇ ਸੀਸ ਨਿਵਾ ਕੇ ਫਤਿਹ ਪ੍ਰਵਾਨ ਕਰਿਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਸਾਹਿਬ ਨੂੰ ਨਮਸਕਾਰ ਕਰਦੀ ਹੋਈ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ, ਮਹਾਨ ਗਿਆਨ ਦੇ ਸੋਮੇ, ਬਖਸ਼ਿਸ਼ ਭੰਡਾਰ, ਕਿਰਪਾ ਦੇ ਖਜ਼ਾਨੇ, ਜਾਗਤ ਜੋਤ, ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ, ਜੁਗੋ ਜੁਗ ਅਟਲ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਕਿਰਪਾ ਤੇ ਰਹਿਮਤ ਦਾ ਸਦਕਾ ਨਗਰ ਇਆਲੀ ਖੁਰਦ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਸੇਵਾਦਾਰ, ਗ੍ਰੰਥੀ ਸਾਹਿਬਾਨ ਔਰ ਇਲਾਕਾ ਨਿਵਾਸੀ ਸਾਰੀ ਸੰਗਤ ਦੇ ਸਹਿਯੋਗ ਨਾਲ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਔਰ ਸਾਰੇ ਹੀ ਉਸ ਜਥੇ ਦੇ ਵੱਲੋਂ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 400 ਸਾਲਾ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ, ਉਹਨਾਂ ਦੀ ਮਹਾਨ ਤੇ ਪਵਿੱਤਰ ਸ਼ਹੀਦੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਰਿਵਾਰ ਦੀਆਂ ਸ਼ਹੀਦੀਆਂ, ਮਾਤਾ ਗੁਜਰੀ ਜੀ, ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਚਾਰੇ ਸਾਹਿਬਜ਼ਾਦੇ, ਆਨੰਦਪੁਰ ਦੇ ਨਿਰਮੋਹਗੜ੍ਹ ਦੀ ਪਹਾੜੀ ਦੇ ਅਤੇ ਸਰਸਾ ਨਦੀ ਦੇ ਚਮਕੌਰ ਸਾਹਿਬ ਦੀ ਜੰਗ ਦੇ ਸਾਰੇ ਸ਼ਹੀਦਾਂ ਨੂੰ ਸਮਰਪਿਤ ਇਹ ਮਹਾਨ ਗੁਰਮਤਿ ਸਮਾਗਮ, ਜਿਨ੍ਹਾਂ ਨੂੰ ਪਿਛਲੇ ਸਮੇਂ ਤੋਂ ਲੈ ਕੇ ਪ੍ਰੇਰਿਤ ਕੀਤਾ ਮੇਰੇ ਅਤੀ ਸਤਿਕਾਰਯੋਗ ਪਰਮ ਪੂਜੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਬ੍ਰਹਮ ਨੇਸਟੀ ਬ੍ਰਹਮ ਸਰੋਤਰੀ ਮਹਾਂਪੁਰਖ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਸਿੱਧਸਰ ਭੀਖੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਉੱਤਰਾਧਿਕਾਰੀ ਉਸ ਸੰਸਥਾ ਨੂੰ ਸੁਚੱਜੇ ਢੰਗ ਨਾਲ ਚਲਾ ਰਹੇ ਸੰਤ ਬਾਬਾ ਸਤਨਾਮ ਸਿੰਘ ਜੀ ਸਿੱਧਸਰ ਭੀਖੀ ਰਾੜਾ ਸਾਹਿਬ ਵਾਲੇ, ਇਹਨਾਂ ਸਾਰਿਆਂ ਦੇ ਸਹਿਯੋਗ ਦੁਆਰਾ 3 ਰੋਜ਼ਾ ਇਹ ਮਹਾਨ ਰਾਤਰੀ ਦਾ ਗੁਰਮਤਿ ਸਮਾਗਮ ਆਯੋਜਿਤ ਕੀਤਾ ਗਿਆ। ਅੱਜ ਤੀਸਰਾ ਤੇ ਸਮਾਪਤੀ ਦਾ ਦੀਵਾਨ ਆ। ਪਹਿਲਾਂ ਆਪ ਜੀਆਂ ਨੇ ਰਹਿਰਾਸ ਸਾਹਿਬ ਦੇ ਪਾਠ ਸੋਦਰ ਸੰਧਿਆ ਦੇ ਨਿਤਨੇਮ ਸਰਵਣ ਕੀਤੇ ਆ। ਉਪਰੰਤ ਨਾਲ ਹੀ ਸਾਧ ਸੰਗਤ ਜੀਓ, ਕਥਾਵਾਚਕ ਗਿਆਨੀ ਜੀਆਂ ਨੇ ਹੁਣੇ ਹੁਣੇ ਭਾਈ ਗੁਰਸੇਵਕ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਆਏ। ਰਸ ਭਿੰਨਾ ਕੀਰਤਨ ਜਾਂ ਕੋ ਰੰਗ ਲਾਗੋ ਇਸ ਜੁਗ ਮਹਿ, ਸਭ ਲੁੱਟਿਆ ਗਿਆ, ਉੱਜੜ ਗਿਆ ਪਰਿਵਾਰ। ਕਿੰਨੀ ਖੁਸ਼ੀ ਵਿੱਚ ਗੀਤ ਗਾਇਆ ਮੇਰੇ ਪ੍ਰੀਤਮ ਨੂੰ, ਛੰਦਾਂ ਬੰਦੀ ਦੇ ਵਿੱਚ ਨਾ ਖਿਆਲ, ਇਹਦੀ ਵਿਆਖਿਆ ਦਾ ਮੇਰੇ ਕੋਲ ਸਮਾਂ ਨਹੀਂ, ਕਿਉਂਕਿ ਅੱਜ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ। ਇਸ ਕਰਕੇ ਆਪ ਜੀ ਤੁਸੀਂ ਸੂਝਵਾਨ ਹੋ, ਰੋਜ਼ ਸਾਰੀਆਂ ਬੱਚਿਆਂ ਨੂੰ ਲੈ ਕੇ ਥੋੜ੍ਹਾ ਜਿਹਾ ਬਾਹਰ ਬਹਿ ਜਾ ਕਰਨ ਤਾਂ ਵਧੀਆ, ਪਾਸੇ ਕਿਤੇ ਵੀ ਦੂਜਿਆਂ ਦੀ ਜਿਹੜੀ ਇਕਾਗਰਤਾ ਭੰਗ ਨਾ ਹੋਵੇ। ਮਸਾਂ ਮਸਾਂ ਸਮਾਂ ਮਿਲਦਾ ਹੈ ਜੇ ਪਾਵਨ ਤੇ ਪਵਿੱਤਰ ਸਮਾਗਮਾਂ ਵਿੱਚ ਆਉਣ ਦਾ। ਗਿਣਤੀ ਭਾਵੇਂ ਆਪਣੀ ਸੀਮਤ ਜਿਹੀ ਹੈ, ਪਰ ਇੱਥੇ ਇੱਕ ਸਿੱਖ ਦੋਏ ਸਾਧ ਸੰਗਤ, ਜਿਹਦਾ ਮਨ ਟਿਕ ਗਿਆ, ਬਿਰਤੀ ਅੰਦਰੋਂ ਵਿਰਾਗ ਪੈਦਾ ਹੋਇਆ, ਕੋਈ ਕੋਈ ਬਹੁਤ ਹੈ ਸਾਧ ਸੰਗਤ ਜੀ ਦੇ ਵਿੱਚ ਕੋਈ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਮੇਰੇ ਹਰ ਵੇਲੇ ਸਤ। ਸਿਰਫ ਜਿਹੜੀ ਹਵੇਲੀ ਦੇ ਵਿੱਚ ਮਹਾਰਾਜ ਨੂੰ ਕੈਦ ਰੱਖਿਆ, ਉਦੋਂ ਚਿੰਤਾ ਤਾ ਕੀ ਕੀਜੈ, ਆਪਣੇ ਸਰੀਰ ਨੂੰ ਮੋੜ ਕੇ ਰੱਖਿਆ, ਬੈਠਿਆ ਵੀ ਨਹੀਂ ਜਾਂਦਾ, ਕਿਉਂਕਿ ਜਿੱਥੇ ਸਰੀਰ ਦਾ ਤਲ ਹੈ ਨਾ, ਉੱਥੇ ਸਰੀਰ ਨੂੰ ਤਕਲੀਫ ਵੀ ਹੋ ਸਕਦੀ ਹੈ, ਕੋਈ ਨਾ ਕੋਈ ਮੁਸ਼ਕਲ ਵੀ ਘਿਰ ਸਕਦੀ ਹੈ ਸਰੀਰ ਨੂੰ। ਜਿੱਥੇ ਜਾਂ ਤਾਂ ਕਰਾਮਾਤਾਂ ਦਿਖਾ ਦਿਓ ਤੇ ਜਾਂ ਫਿਰ ਦੀਨ ਮੰਨ ਲਵੋ। ਨਾਟਕ ਚੇਟਕ ਕੀਓ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਨਾਟਕ ਨਹੀਂ ਕਰਨਾ, ਕਰਾਮਾਤ ਦਿਖਾਉਣੀ। ਫਿਰ ਕਹਿੰਦੇ ਇਸਲਾਮ ਧਰਮ ਦੇ ਵਿੱਚ ਆ ਜਾਓ, ਇਸਲਾਮ ਧਰਮ ਕਬੂਲ ਕਰ ਲਓ। ਮਹਾਰਾਜ ਕਹਿੰਦੇ, ਜਿਹੜਾ ਬੰਦਾ ਕਿਸੇ ਲਾਲਚ ਦੇ ਪਿੱਛੇ, ਤੁਸੀਂ ਮੈਨੂੰ ਲਾਲਚ ਦਿੰਦੇ ਹੋ ਵੀ ਇਸਲਾਮ ਧਰਮ ਦੇ ਬਾਦਸ਼ਾਹ, ਇਸਲਾਮ ਧਰਮ ਦੇ ਮੁਖੀ ਆਗੂ ਤੁਹਾਨੂੰ ਸਾਰੇ ਜਿੰਨੇ ਕਾਜੀ, ਮੁੱਲਾ, ਮੁਲਾਣੇ ਨੇ, ਇਹਨਾਂ ਸਾਰਿਆਂ ਦਾ ਸਿਰਤਾਜ ਬਣਾ ਦਿੰਦੇ ਆ। ਇਹ ਤਾਂ ਲਾਲਚ ਹੋ ਗਿਆ। ਲਾਲਚ ਹੋ ਗਿਆ ਤੇ ਸਾਧ ਸੰਗਤ ਜੀਓ, ਆਪਣਾ ਦੀਨ ਗਵਾਇਆ ਤਾਂ ਫਾਇਦਾ ਹੈ ਜੇ ਸਦੀਵ ਕਾਲ ਜਿਉਂਦੇ ਰਹੀਏ। ਜੇ ਮੁਸਲਮਾਨ ਹੋ ਕੇ ਵੀ ਮਰਨਾ ਹੈ, ਫਿਰ ਦੀਨ ਕਿਉਂ ਛੱਡੀਏ? ਦੀਨ ਛੋੜ ਦੁਨੀ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਇਹਨਾਂ ਚੌਧਰਾਂ ਨੇ, ਲੀਡਰੀਆਂ ਨੇ, ਇਹਨਾਂ ਪੀਰੀਆਂ ਫਕੀਰੀਆਂ ਨੇ, ਝੂਠੀਆਂ ਨੇ ਨਾਲ ਨਹੀਂ ਜਾਣਾ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਤਾਂ ਸਾਧ ਸੰਗਤ ਜੀਓ, ਆਪਣੇ ਆਪ ਤੇ ਕੁਹਾੜਾ ਮਾਰ ਲਿਆ, ਆਪਣੇ ਆਪ ਤੇ ਕੁਹਾੜਾ ਮਾਰ। ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਨਹੀਂ, ਇਹ ਦੀਨ ਵੀ ਨਹੀਂ ਛੱਡਿਆ ਜਾ ਸਕਦਾ। ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕਾਣ। ਕਨੌਜ ਹਉਮੈ ਵੀ ਨਹੀਂ ਕਰਨੀ, ਪਿੱਛੇ ਵੀ ਨਹੀਂ ਹਟਣਾ, ਇਹ ਮਨਜ਼ੂਰ ਹੈ। ਬੜੇ ਲਾਲਚ ਦਿੱਤੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ, ਹੁਣ ਦੇਖ ਲਓ ਵੀ ਹਿੰਦੁਸਤਾਨ ਦੇ ਜੀਬਾਂ ਦੇ, ਹਿੰਦੁਸਤਾਨ ਦੇ ਤਿਲਕ ਜੰਜੂ ਦੇ ਰਾਖੇ ਬਣਦੇ ਨੇ।
9 ਸਾਲ ਦੀ ਉਮਰ ਦੇ ਵਿੱਚ ਜਦੋਂ ਰਾਏ ਭੋਏ ਦੀ ਤਲਵੰਡੀ ਪਹਿਲੇ ਜਾਮੇ ਵਿੱਚ ਪੰਡਤ ਹਰਦਿਆਲ ਜਨੇਊ ਪਾਉਂਦਾ, ਉਹਨੂੰ ਜਨੇਊ ਨੂੰ ਮਨਾ ਕਰਦੇ ਆ, ਕਹਿੰਦੇ ਇਹ ਪਖੰਡ ਦਾ ਜਨੇਊ ਹੈ, ਜੇ ਟੁੱਟਦਾ ਮੈਲ ਲੱਗਦੀ ਹੈ, ਬਣਦਾ ਕਾਹਦਾ, ਵੱਟ ਕਾਹਦਾ ਆਉਂਦਾ? ਨਹੀਂ, ਇਹ ਤਾਂ ਸਾਰਾ ਨਾਸਵੰਤ ਹੈ, ਜੇ ਸਰੀਰ ਜਲੂ ਤੇ ਜਨੇਊ ਵੀ ਨਾਲ ਜਲੂਗਾ। ਆਸਾ ਕੀ ਵਾਰ ਦੇ 15ਵੇਂ ਸ਼ਲੋਕ ਵਿੱਚ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਘਤ, ਨਾ ਇਹੋ ਟੁੱਟੈ ਨਾ ਮਲ ਲੱਗੈ ਨਾ ਇਹੋ ਜਲੈ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ। ਇਹ ਜਨੇਊ ਹੈ ਤਾਂ ਪਾ ਦੇ। ਉਦੋਂ ਤਾਂ ਇਹਨੂੰ ਮਨਾ ਕੀਤਾ ਵੀ ਪਾਉਣਾ ਨਹੀਂ, ਹੁਣ ਇਹ ਹੀ ਲੈ ਰਿਹਾ। ਤੇ ਸਾਧ ਸੰਗਤ ਜੀਓ, ਹੁਣ ਵੀ 9 ਸਾਲ ਦੀ ਉਮਰ ਸੀ ਜਦੇ ਬਾਪ ਨੂੰ ਪੁੱਛਿਆ ਸੀ ਗੋਦ ਵਿੱਚ ਬਹਿ ਕੇ 10ਵੇਂ ਜਾਮੇ ਵਿੱਚ। ਅੱਜ 9ਵੇਂ ਜਾਮੇ ਵਿੱਚ ਕਹਿੰਦੇ ਇਹ ਜਨੇਊ ਦੀ ਰੱਖਿਆ ਕਰਨੀ ਹੈ। ਔਰੰਗਜ਼ੇਬ ਨੂੰ ਕਹਿੰਦੇ ਜੇ ਤੇਰੇ ਧਰਮ ਤੇ ਜ਼ੁਲਮ ਹੁੰਦਾ ਨਾ ਔਰੰਗਿਆ, ਮੈਂ ਤੇਰੇ ਧਰਮ ਦੇ ਲਈ ਵੀ ਤੇਰੇ ਧਰਮ ਦੀ ਢਾਲ ਬਣ ਕੇ ਆਉਂਦਾ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਵਾਸਤੇ। ਤਿਲਕ ਜੰਜੂ, ਮੈਂ ਤੁਹਾਡੇ ਨਾਲ ਪਹਿਲੀ ਧਾਰਨਾ ਪੜ੍ਹੀ ਹੈ, ਦਸਮ ਪਾਤਸ਼ਾਹ ਨੇ ਬਚਿੱਤਰ ਨਾਟਕ ਵਿੱਚ ਇਹ ਸ਼ਬਦ ਲਿਖਿਆ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਤਾਂ ਸਾਧ ਸੰਗਤ ਜੀਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਰੇ ਹਿੰਦੁਸਤਾਨ ਦੇ ਤਮਾਮ ਹਿੰਦੂਆਂ ਨੂੰ ਕਹਿ ਦਿੱਤਾ, ਜੇ ਤਾਂ ਕੋਈ ਸਾਡਾ ਹੀ ਇਸ ਤਰ੍ਹਾਂ ਦਾ ਹੋ ਗਿਆ, ਕੋਈ ਰੱਬ ਨੂੰ ਭਾਇਆ ਜਿਵੇਂ ਨਹੀਂ। ਸਾਧ ਸੰਗਤ ਜੀਓ, ਤਿਲਕ ਜੰਜੂ ਕੇ ਰਾਖੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੁਹਾਡੇ ਤਿਲਕ ਜੰਜੂ ਦੀ ਰੱਖਿਆ ਕਰਨਗੇ। ਬਣ ਗਏ ਤਿਲਕ ਜੰਜੂ ਦੇ ਰਾਖੇ ਸਤਿਗੁਰੂ ਤੇਗ ਬਹਾਦਰ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਰਪਾ ਕੀਤੀ। ਰਾਤ ਲੰਘੀ, ਅੱਜ ਸਵੇਰ ਹੋਈ। ਮੇਰੇ ਪ੍ਰੀਤਮ ਨੇ ਸਵੇਰੇ ਉੱਠੇ, ਸਰੀਰ ਦੀ ਕਿਰਿਆ ਸੋਧੀ। ਕਿਰਿਆ ਸੋਧ ਕੇ ਜਿੱਥੇ ਗੁਰਦੁਆਰਾ ਚਾਂਦਨੀ ਚੌਂਕ ਹੈ ਨਾ, ਇੱਥੇ ਚਾਰ ਰਸਤੇ ਪੈਂਦੇ ਸੀ, ਚਾਰ ਰਸਤੇ। ਜਦੋਂ ਪੁੰਨਿਆਂ ਦੀ ਚੰਦਰਮਾ ਦੀ ਚਾਨਣੀ ਜਿਹੜੀ ਹੁੰਦੀ ਸੀ ਸਿਰ ਤੇ ਆਉਂਦੀ ਹੁੰਦੀ, ਚਾਰੇ ਰਸਤਿਆਂ 'ਚ ਇੱਕੋ ਜਿਹਾ ਚਾਨਣ ਹੁੰਦਾ ਸੀ, ਇੱਕੋ ਜਿਹਾ। ਇਹਨੂੰ ਚਾਂਦਨੀ ਚੌਂਕ ਕਹਿੰਦੇ ਨੇ। ਛੋਟਾ ਜਿਹਾ ਇੱਕ ਨਾਲਾ ਜਾਂਦਾ ਸੀ ਪਾਣੀ ਵਾਲਾ ਕੋਲ ਦੀ, ਧੂੜ ਘੱਟੇ ਵਾਲਾ ਰਾਹ ਸੀਗਾ, ਬੋਹੜ ਦਾ ਬਿਰਛ ਸੀ ਇੱਥੇ ਇੱਕ। ਮਹਾਰਾਜ ਨੇ ਅੱਜ ਜਿਹੜਾ ਦਿਨ ਲੰਘਿਆ, ਸਵੇਰੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਆਪਣੇ ਭਜਨ ਵਿੱਚ ਸਿਮਰਨ ਵਿੱਚ ਬਹਿ ਗਏ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਭਜਨ ਤੇ ਸਿਮਰਨ ਦੀ ਅੰਦਰਲੀ ਜਿਹੜੀ ਗੱਲ ਆ ਬਹੁਤ ਕੀਤੀ ਹੈ, ਬਹੁਤ ਟਿਕਾ ਦੀ ਗੱਲ ਬਹੁਤ ਕੀਤੀ ਹੈ। ਸਾਧੋ ਮਨ ਕਾ ਮਾਨ ਤਿਆਗੋ। ਕਿਤੇ ਸਾਧ ਸੰਗਤ ਜੀਓ, ਕਹੋ ਨਾਨਕ ਬਿਨ ਆਪਾ ਚੀਨੈ, ਮਿਟੈ ਕਾਈ, ਪ੍ਰੀਤਮ ਜਾਣ ਲੇਹੁ ਮਨ ਮਾਹੀ। ਕਿੰਨੇ 57 ਸ਼ਲੋਕ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ, 59 ਸ਼ਬਦ ਨੇ, 116 ਤਕਰੀਬਨ ਸਾਰੇ ਗੁਰੂ ਗ੍ਰੰਥ ਸਾਹਿਬ 15 ਰਾਗਾਂ ਵਿੱਚ 116 ਸ਼ਬਦ ਨੇ ਗੁਰੂ ਤੇਗ ਬਹਾਦਰ ਮਹਾਰਾਜ। ਸਾਰੀ ਬੈਰਾਗ ਦੀ ਬਾਣੀ ਆ, ਬੈਰਾਗ ਦੀ। ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਨੰਦ ਦੇ ਵਿੱਚ ਬੈਠ ਗਏ ਆ, ਸਿਮਰਨ ਦੇ ਵਿੱਚ ਜੁੜ ਗਏ ਆ। ਮੌਤ ਕਿਹਨਾਂ ਨੂੰ ਲੱਗਦਾ ਹੈ ਮੌਤ ਦਾ ਡਰ? ਜਿਨ੍ਹਾਂ ਨੂੰ ਸਤ, ਜਿਹੜੇ ਸਰੀਰ ਨਾਲ ਬਹੁਤਾ ਸਨੇਹ ਰੱਖਦੇ ਆ ਨਾ, ਓਨੇ ਹੀ ਦੁੱਖ ਚਿੰਬੜਦੇ ਆ ਤੇ ਓਨਾ ਹੀ ਮੌਤ ਦਾ ਡਰ ਨੇੜੇ ਆ ਉਹਨਾਂ ਨੂੰ। ਸਾਧ ਸੰਗਤ, ਆਪ ਹੀ ਕਹਿੰਦੇ ਨੇ, ਜਿਹੜੇ ਸਰੀਰ ਨਾਲੋਂ ਟੁੱਟ ਕੇ ਸ਼ਬਦ ਨਾਲ ਜੁੜ ਜਾਂਦੇ ਨੇ ਨਾ, 19 ਗੁਣ ਦੱਸਿਆ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੈ ਰਹੈ ਨਿਆਰੋ, ਨਾਹਿ ਮਾਨ ਅਭਿਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਤਹ ਪਰਸੈ ਨਾਹਿਨ, ਤਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ। ਦੇਖੋ ਸਿਮਰਨ ਦੀ ਗੱਲ, ਇਹਦੇ ਵਿੱਚ 19 ਨੁਕਤੇ ਦੱਸਿਆ ਹੋਇਆ ਰੱਬ ਦੇ ਭਜਨ ਦੇ, ਕੱਲੀ ਕੱਲੀ ਚੀਜ਼ ਜਦੋਂ ਵਾਚੋਗੇ ਨਾ, ਇਹਦਾ ਅਰਥ ਕਿਸੇ ਵਿਦਵਾਨ ਤੋਂ, ਮੇਰੇ ਕੋਲ ਸਮਾਂ ਨਹੀਂ ਇੰਨਾ, ਕਿਉਂਕਿ ਮਹਾਰਾਜ ਦਾ ਸਰੀਰ ਦਾ ਡਰ ਜਿਹੜਾ ਸੀ ਨਾ, ਉਹਦਾ ਪਹਿਲਾਂ ਹੀ ਕਹਿ ਦਿੱਤਾ ਵੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ, ਨਾ ਕਿਸੇ ਨੂੰ ਡਰਾਉਣਾ, ਨਾ ਕਿਸੇ ਤੋਂ ਡਰਨਾ। ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਨ। ਇਸ ਕਰਕੇ ਸਾਧ ਸੰਗਤ, ਇਹ ਮੌਤ ਦਾ ਭੈ ਕਿਵੇਂ ਦੂਰ ਹੋਵੇਗਾ? ਜਦੋਂ ਅੰਦਰ, ਜਿਵੇਂ ਕਰੋਨਾ ਕਹਿੰਦੇ, ਉਹਨੂੰ ਨਹੀਂ ਹੁੰਦਾ ਜਿਹਦੀ ਇਮਿਊਨਿਟੀ ਤਕੜੀ ਹੋਈ ਅੰਦਰੋਂ ਨਾ, ਅੰਦਰਲਾ ਫੇਫੜਿਆਂ ਦਾ ਸਿਸਟਮ ਜਿਹੜਾ ਹੈ, ਇਹ ਤਕੜਾ ਹੋਵੇ, ਉਹਨੂੰ ਨਾ ਖੰਘ ਜ਼ੁਕਾਮ, ਨਾ ਟੀਬੀ, ਨਾ ਕੋਈ ਉਹਨੂੰ ਛਿੱਕਾਂ, ਨਾ ਕੋਈ ਉਹਨੂੰ ਬੇਮਤਲਬਾ ਕੋਈ ਰੇਸ਼ੇ ਦੀ ਬਿਮਾਰੀ ਹੋਵੇ ਤੇ ਨਾ ਉਹਨੂੰ ਨਮੂਨੀਆ ਹੋਵੇ। ਸਾਧ ਸੰਗਤ, ਜਿਹੜਾ ਰੋਗੀ ਜਿਹਾ ਬੰਦਾ, ਉਹਨਾਂ ਨੂੰ ਕੋਈ ਨਾ ਕੋਈ ਰੋਗ ਚਿੰਬੜਿਆ ਹੀ ਰਹਿੰਦਾ। ਭੈ ਦਾ, ਮੌਤ ਦਾ ਭੈ ਉਹਨੂੰ ਲੱਗਦਾ ਸਾਧ ਸੰਗਤ ਜੀ, ਜਿਹਦੀ ਸਰੀਰ ਨਾਲ ਪ੍ਰੀਤ ਹੁੰਦੀ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨੇ, ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਜਾਤਾ ਸਾਈਂ, ਝੜ ਝੜ ਪਵਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨਾ ਆਈ। ਔਰ ਜਿਹੜੇ ਸਰੀਰ ਨੂੰ, ਜਿੰਦ ਨੂੰ ਪਿਆਰੀ ਜਾਣਦੇ ਨੇ ਨਾ, ਉਹਨਾਂ ਦੀ ਪ੍ਰੀਤ ਟੁੱਟ ਜਾਂਦੀ ਹੈ। ਰੱਬ ਦੇ ਪਿਆਰਿਆਂ ਦੀ ਪ੍ਰੀਤ ਨਹੀਂ ਟੁੱਟਦੀ ਰੱਬ ਨਾਲੋਂ। ਉਹ ਰੋਮ ਰੋਮ ਕਰਕੇ ਕੁਝ ਵੀ ਹੋ ਜਾਵੇ ਸਰੀਰ ਨੂੰ, ਸਾਧ ਸੰਗਤ ਜੀਓ, ਪਰ ਉਹਨਾਂ ਦਾ ਪ੍ਰੇਮ ਨਹੀਂ ਕੋਈ ਤੋੜ ਸਕਦਾ, ਪ੍ਰਭੂ ਦੇ ਨਾਲੋਂ ਪ੍ਰੇਮ ਨਹੀਂ ਕੋਈ ਤੋੜ ਸਕਦਾ। ਐਸੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਚੌਂਕੜੇ ਵਿੱਚ ਜੁੜ ਗਏ ਇਕਾਗਰ ਮਨ ਦੇ ਨਾਲ, ਕਿਉਂਕਿ ਨਿੱਕੇ ਤੇਗ ਵੀਰ ਵੀ ਕਹਿ ਦਿੰਦੇ ਨੇ, ਕੋਈ ਤੇਗ ਧਨੀ ਵੀ ਕਹਿ ਦਿੰਦੇ ਨੇ, ਕੋਈ ਤੇਗਾ ਵੀ ਕਹਿ ਦਿੰਦੇ ਨੇ। ਪਰ ਤੇਗ ਦੀ ਉਮਰ ਦੇ ਵਿੱਚ ਹੀ ਨਾ, ਜਦੋਂ ਮਾਤਾ ਨਾਨਕੀ ਗੁਰੂ ਹਰਗੋਬਿੰਦ ਮਹਾਰਾਜ ਦੇ ਤੀਜੇ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਿਤਾ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ, ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ। ਤਿੰਨ ਵਿਆਹ ਸੀ ਮਹਾਰਾਜ ਦੇ, ਤਿੰਨ ਸੀ। ਵੱਡੀ ਮਾਤਾ ਦਮੋਦਰੀ, ਜਿਹਦੇ ਸਪੁੱਤਰ ਬਾਬਾ ਗੁਰਦਿੱਤਾ, ਬਾਬਾ ਸੂਰਜਮਲ ਜੀ। ਦੂਜੀ ਮਾਤਾ ਜਾਈਏ, ਸਭ ਦਾ ਨਾਮ ਹੈ ਜਲਾਲਦੀਨ। ਤਿੰਨੇ ਇਕੱਠੇ ਹੋ ਗਏ। ਹੁਣ ਜਿਹੜਾ ਭਾਈ ਗੁਰਬਖਸ਼ਾ, ਭਾਈ ਨਨੂਆ, ਭਾਈ ਅੱਡਾ, ਭਾਈ ਲਖੀਆ, ਇਹ ਲਖੀ ਸ਼ਾਹ ਬਣਜਾਰੇ ਦਾ ਪੁੱਤਰ ਸੀਗਾ ਸਾਧ ਸੰਗਤ ਜੀ। ਔਰ ਭਾਈ ਜੈਤਾ ਜੀ, ਭਾਈ ਜੈਤਾ ਜੀ ਦਾ ਪਿਤਾ ਭਾਈ ਸਦਾਨੰਦ ਜੀ। ਐਸੇ ਕਿਸੇ ਸ਼ਾਇਰ ਨੇ ਲਿਖਿਆ ਸੀ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ।